ਬੈਂਕਾਂ ਦੇ ਬਾਹਰ ATM ਵਿੱਚ ਲੋਕਾਂ ਨੂੰ ਝਾਂਸਾ ਦੇ ਕੇ ਕਾਰਡ ਬਦਲਣ ਤੋਂ ਬਾਅਦ ਟ੍ਰਾਂਜੈਕਸ਼ਨ ਕਰਨ ਵਾਲੇ ਇੱਕ ਗਰੋਹ ਦਾ ਖੰਨਾ ਪੁਲਿਸ ਵੱਲੋਂ ਪਰਦਾਫਾਸ਼ ਕੀਤਾ ਗਿਆ ਹੈ। ਪੁਲਿਸ ਵੱਲੋਂ ਗਿਰੋਹ ਦੇ ਤਿੰਨ ਮੈਂਬਰਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜੋ ਕਿ ਹਰਿਆਣਾ ਦੇ ਰਹਿਣ ਵਾਲੇ ਹਨ। ਪੁਲਿਸ ਮੁਤਾਬਕ ਫੜੇ ਗਏ ਦੋਸ਼ੀਆਂ ਕੋਲੋਂ ਛਪੰਜਾ ATM ਕਾਰਡ ਬਰਾਮਦ ਹੋਏ ਨੇ। ਫਿਲਹਾਲ ਪੁਲਿਸ ਵੱਲੋਂ ਮਾਮਲੇ ਦੀ ਬਰੀਕੀ ਨਾਲ ਜਾਂਚ ਕੀਤੀ ਜਾ ਰਹੀ ਹੈ।
ਸਾਡੀ ਖੰਨਾ ਪੁਲਿਸ ਦੀ ਟੀਮ ਨੂੰ ਕੱਲ ਇਤਲਾਹ ਮਿਲੀ ਵੀ ਇੱਕ ਗੈਂਗ ਦੇ ਬੰਦੇ ਇੱਥੇ ਘੁੰਮ ਰਹੇ ਨੇ, ਜਿਹਨੇ ਜਿਹੜੇ ATM ਸੰਬੰਧਿਤ ਫਰਾਡ ਕਰਦੇ ਨੇ। ਕਾਫੀ ਐਫਰਟ ਕਰਕੇ ਕੱਲ ਉਹਨਾਂ ਨੂੰ ਕਾਬੂ ਕੀਤਾ ਗਿਆ, ਜਿਸ ਵਿੱਚ ਤਿੰਨ ਬੰਦੇ ਸਾਡੇ ਸਾਨੂੰ ਮਿਲੇ ਨੇ। ਇਹ ਤਿੰਨੋਂ ਹਰਿਆਣੇ ਦੇ ਰਹਿਣ ਵਾਲੇ ਨੇ ਤੇ ਇਹਨਾਂ ਤੇ ਅ, ਹਰਿਆਣਾ ਤੇ ਰਾਜਸਥਾਨ ਵੱਖ-ਵੱਖ ਪਰਚੇ ਦਰਜ ਨੇ। ਇਹਨਾਂ ਬੰਦਿਆਂ ਦੀ ਜੋ ਤਲਾਸ਼ੀ ਲਈ ਗਈ, ਇਹਨਾਂ ਕੋਲੋਂ ਅ, ਛਪੰਜਾ ATM ਕਾਰਡ ਦਸ ਵੱਖਰੇ ਵੱਖਰੇ ਬੈਂਕਾਂ ਦੇ ਬਰਾਮਦ ਹੋਏ ਨੇ। ਇਹਨਾਂ ਦਾ ਬੈਕਗ੍ਰਾਉਂਡ ਇਹ ਹੈ ਵੀ ਇਹ ਗੈਸ ਕਟਿੰਗ ਤੇ ATM ਦੀ ਚੋਰੀ ਦੀ ਵਾਰਦਾਤ ਦੇ ਪਰਚੇ ਇਹਨਾਂ ਤੇ ਦਰਜ ਨੇ। ਇਹਨਾਂ ATMs ਤੋਂ ਇਹ ਕੀ ਕਰਦੇ ਸੀ ਵੀ ਭੋਲੇ ਭਾਲੇ ਲੋਕ ਜਿਵੇਂ ਕੋਈ ਕੈਸ਼ ਕਢਾਉਣ ਆਇਆ, ਕਾਰਡ ਸਵੈਪ ਵੀ ਕਰ ਲੈਂਦੇ ਸੀ, ਜਾਂ ਇਹ ਬੈਂਕ ਨੂੰ ਧੋਖੇਧੜੀ ਕਰਦੇ ਸੀ ਵੀ ਆਪਣਾ ATM ਪਾ ਕੇ ਟ੍ਰਾਂਜੈਕਸ਼ਨ ਅੱਧੀ ਕਰਕੇ ਤੇ ATM ਬੰਦ ਕਰ ਦੇਣਾ, ਕੈਸ਼ ਕਢਾ ਲੈਣਾ ਤੇ ਬੈਂਕ ਨੂੰ ਸ਼ੋਅ ਕਰ ਦੇਣਾ ਵੀ ਸਾਨੂੰ ਕੈਸ਼ ਨਹੀਂ ਮਿਲਿਆ ਹੈ। ਇਸ ਦੇ ਨਾਲ ਇਹ ਬੈਂਕ ਨਾਲ ਵੀ ਠੱਗੀ ਮਾਰਦੇ ਸੀ।
ਸਰ, ਪਤਾ ਲੱਗਿਆ ਵੀ ਅ, ਕਿੰਨੀ ਕੁ ਵਾਰਦਾਤਾਂ ਕਰ ਚੁੱਕੇ ਨੇ ਜੀ ਇਹ ਤੱਕ?
ਇਹਨਾਂ ਤੇ ਦੋ ਜਣਿਆਂ ਤੇ ਅੱਠ ਅੱਠ ਪਰਚੇ ਅੱਡ ਅੱਡ ਦਰਜ ਨੇ, ਇੱਕ ਜਣੇ ਤੇ ਚਾਰ ਮੁਕੱਦਮੇ ਦਰਜ ਨੇ।
ਸਰ, ਕਿਹੜੀ ਜਗ੍ਹਾ ਦੇ ਨੇ?
ਇਹ ਪਲਵਲ ਸਾਈਡ ਦੇ ਨੇ ਜੀ, ਉੱਥੇ ਲਾਗੇ ਲਾਗੇ ਦੇ ਨੇ, ਅ, ਸਾਰੇ ਹਰਿਆਣਾ ਡਿਸਟ੍ਰਿਕਟ ਨਾਲ ਅ, ਦੇ ਰਹਿਣ ਵਾਲੇ ਨੇ।
ਇਹਨਾਂ ਨੇ ਕੋਈ ਪੰਜਾਬ ਵੀ ਵਾਰਦਾਤ ਕੀਤੀ?
ਫਿਲਹਾਲ ਪੰਜਾਬ ਦਾ ਕੋਈ ਰਿਕਾਰਡ ਨਹੀਂ ਇਹਨਾਂ ਦਾ ਮਿਲਿਆ ਹੈਗਾ, ਪਰ ਇਹ ਜੇ ਐਂਡ ਕੇ, ਹਰਿਆਣਾ, ਦਿੱਲੀ, ਰਾਜਸਥਾਨ ਇਸ ਏਰੀਏ 'ਚ ਜ਼ਿਆਦਾ ਐਕਟਿਵ ਸੀ।
ਟੋਟਲ ਗਿਰੋਹ ਦੇ ਮੈਂਬਰ ਪਤਾ ਲੱਗੇ ਕਿੰਨੇ ਹੈ?
ਉਹਦੀ ਹਾਲੇ ਪੁੱਛ ਪੜਤਾਲ ਚੱਲ ਰਹੀ ਹੈ।
ਕੋਈ ਪੰਜਾਬ ਦੇ ਵਿੱਚ ਵੀ ਲਿੰਕ ਹੈ ਇਹਨਾਂ ਦੇ ਕਿਸੇ ਗਰੋਹ ਨਾਲ?
ਸੋ ਫਾਰ ਨਹੀਂ ਜੀ, ਅ, ਹਾਲੇ ਪੰਜਾਬ ਦੀ ਕੋਈ ਵਾਰਦਾਤ ਨਹੀਂ ਸਾਨੂੰ ਟ੍ਰੇਸ ਹੋਈ।
ਤੇ ATM ਦੇ ਨਾਲ ਹੋਰ ਕੀ ਬਰਾਮਦਗੀ ਕੀਤੀ ਗਈ?
ਇਹਨਾਂ ਤੋਂ ਅ, ਫਿਲਹਾਲ ਤਾਂ ਕਾਰਡ ਹੀ ਬਰਾਮਦ ਹੋਏ, ਕਿਉਂਕਿ ਇੰਨੀ ਮਾਤਰਾ 'ਚ ਕਿਸੇ ਇੱਕ ਬੰਦੇ ਕੋਲ ਕਾਰਡ ਹੋਣਾ ਵੈਸੇ ਹੀ ਸ਼ੱਕ ਦੀ ਗੱਲ ਹੈਗੀ ਹੈ।
ਸਰ, ਇਹਨਾਂ ਦੀ ਏਜ ਕਿੰਨੀ ਹੈ?
ਤੇ ਇਹ ਹੈਗੇ ਜੀ ਅਬਾਊਟ ਤੀਹ ਤੋਂ ਬੱਤੀ ਸਾਲ ਦੇ ਹੈਗੇ ਜ਼ਿਆਦਾ।
ਸਰ, ਸੀਰੀਅਸ ਇਸ਼ੂ ਹੈ ਜੀ, ਇਹ ATM ਮਸ਼ੀਨ ਨੂੰ ਹੈਕ ਕਿੱਦਾਂ ਕਰਦੇ ਸੀ, ਜਿਸ ਤਰ੍ਹਾਂ ਕਿ ਰੋਕਿਆ ਜੀ?
ਤਿੰਨੋਂ। ਉਹ ਮੈਂ ਦੱਸ ਰਿਹਾ ਜੀ, ਜਿੱਦਾਂ ATM ਕਾਰਡ ਪਾਇਆ ਇਹਨਾਂ ਨੂੰ, ਕਿਉਂਕਿ ਭੇਤ ਸੀਗਾ ATM ਦਾ, ਇਹ ATM ਬੰਦ ਕਰ ਦਿੰਦੇ ਸੀ।
Chandar Consultants Limited Building Maintenance Handyman under Checkatrade platform is now available on your local London area. He has more than five years experience in same line. He used to work with reputed companies, agencies as well local builders with brothers.
He is professional by plumbing, electrician, masonry, carpentering. For more information, please contact him at under Checkatrade platform w w w dot checkatrade dot com slash nine two one seven six zero. Chandar Consultants Limited. Call him on this number zero seven nine four zero seven nine five six eight six.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।